ਮੈਮ, ਅੱਜ ਊਧਮ ਸਿੰਘ ਚੌਂਕ 'ਚ ਤੁਸੀਂ ਅਣਚੇਤ ਚੈਕਿੰਗ ਕੀਤੀ ਗਈ ਹੈ, ਆਪਣੇ ਪੀਸੀਆਰ ਨੂੰ ਕੀ ਹਦਾਇਤਾਂ ਜਾਰੀ ਕੀਤੀਆਂ ਗਈਆਂ, ਕੀ ਉਹਨਾਂ ਨੂੰ ਮਸ਼ਵਰਾ ਹੈ?
ਆਗਾਮੀ ਚੁਣਾਵ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਰਾਤੀ ਹੀ ਅਸੀਂ ਚੈਕਿੰਗ ਕਰ ਰਹੇ ਨੇ। ਹੁਣ ਮੇਰੇ ਨਾਲ ਡਿਪਟੀ ਐਸਪੀ ਸਿਟੀ ਤੇ ਉਹਨਾਂ ਦੀ ਟੀਮ ਮੌਜੂਦ ਨੇ। ਜਿਹੜੇ ਸਿਟੀ ਦੇ ਥਾਣੇ, ਜਿਹੜੇ ਫਿਰੋਜ਼ਪੁਰ ਦੇ ਵੀ ਥਾਣੇ, ਹਰ ਜਗ੍ਹਾ ਇਹੀ ਚੈਕਿੰਗ ਸਾਈਮਲਟੇਨੀਅਸਲੀ ਕੰਡਕਟ ਕੀਤੀ ਜਾ ਰਹੀ ਨੇ। ਜਿਹੜੇ ਪੀਸੀਆਰ ਵਹੀਕਲਸ ਹੈ, ਉਹਨੂੰ ਅਸੀਂ ਬਰੀਫਿੰਗ ਕਰ ਰਹੇ ਨੇ, ਉਹਨਾਂ ਦੀ ਜਿਹੜੇ ਵਹੀਕਲਸ ਦੀ ਕੰਡੀਸ਼ਨ ਹੈਗੀ, ਉਹਨਾਂ ਦੇ ਫਾਇਰ ਆਰਮਸ ਦੀ ਚੈਕਿੰਗ, ਉਹ ਸਾਰੀ ਕੁਝ ਕਰ ਰਹੇ ਨੇ। ਇਸ ਤੋਂ ਇਲਾਵਾ ਜਿਹੜੀ ਥਾਣੇ ਦੇ ਅੰਦਰ ਰਾਤ ਮੇਂ ਜਿਹੜੀ ਪੁਲਿਸ ਹੈ, ਉਹ ਕਿੰਨੇ ਬੰਦੇ ਚੌਕੰਨੇ ਹੈ, ਕਿੰਨੇ ਨਹੀਂ ਹੈ, ਉਨ ਸਾਰੋਂ ਦਾ ਅਸੀਂ ਅਸੈਸਮੈਂਟ ਵੀ ਕਰ ਰਹੇ ਨੇ ਨਾਲ ਨਾਲ।
ਮੈਡਮ, ਜਿਸ ਤਰ੍ਹਾਂ ਰਾਤ ਨੂੰ ਕੋਈ ਚੈਕਿੰਗ ਕੀਤੀ ਜਾ ਰਹੀ ਹੈ, ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ, ਕੋਈ ਚੋਰਾਂ ਉਚੱਕਿਆਂ ਜਾਂ ਸ਼ਰਾਰਤੀ ਅਨਸਰਾਂ ਨੂੰ, ਉਹਨਾਂ ਨੂੰ ਤੁਸੀਂ ਕੀ ਸੁਣਾਓਗੇ?
ਤੇ ਜਿਵੇਂ ਤੁਸੀਂ ਜਾਣਦੇ ਹੋ, ਪਿਛਲੇ 2 ਮਹੀਨੇ ਮੇਂ ਫਿਰੋਜ਼ਪੁਰ ਮੇਂ ਸਟਰੀਟ ਕ੍ਰਾਈਮ ਨੂੰ ਲੈ ਕੇ ਅਸੀਂ ਕਾਫੀ ਸਟ੍ਰਿਕਟਨੈਸ ਕੀਤੀ ਹੈ। ਸਪੈਸ਼ਲੀ ਜਿਹੜੇ ਟੂ ਵੀਲਰਸ ਚੱਲ ਰਹੇ ਨੇ, ਜਿਹੜੇ ਬੰਦੇ ਟੂ ਵੀਲਰ ਦੇ ਉੱਪਰ ਬਿਨਾਂ ਨੰਬਰ ਪਲੇਟ ਚੱਲ ਰਹੇ ਨੇ ਜਾਂ ਫਿਰ ਇੱਦਾਂ ਦੀ ਮੋਟਰਸਾਈਕਲ ਜਿਹੜੀ ਕਰ ਰਹੇ ਨੇ ਜਾਂ ਇੱਦਾਂ ਦੇ ਸ਼ੱਕੀ ਬੰਦੇ ਨੇ, ਸਪੈਸ਼ਲੀ ਜਿਹੜੇ ਕ੍ਰਾਈਮ ਪ੍ਰੋਨ ਏਰੀਆਜ਼ ਨੇ ਤੇ ਹੌਟਸਪੌਟ ਹੈ, ਉਸੇ ਉਧਰ ਇਹ ਚੈਕਿੰਗ ਬੜ੍ਹਾਈ ਗਈ ਹੈ। ਜਿਵੇਂ ਊਧਮ ਸਿੰਘ ਚੌਕ ਹੈ, ਇਹਦੇ ਕੋਲ ਜਿੰਨਾ ਵੀ ਸਨੈਚਿੰਗ ਦਾ ਹੈਗਾ ਜਾਂ ਦਿੱਲੀ ਗੇਟ ਦੇ ਪਾਸ ਆਸ-ਪਾਸ, ਉੱਥੇ ਪੀਸੀਆਰ ਰੱਖੀ ਗਈ ਨੇ ਤੇ ਨਾਲ ਨਾਲ ਜਿਹੜੀ ਥਾਣੇ ਦੀ ਵੀ ਚੈਕਿੰਗ ਹੈ, ਜੋ ਉਹ ਟਾਈਮ ਹੈ, ਜਿਹੜੇ ਵਲਨਰੇਬਲ ਟਾਈਮ ਹੈ, ਜਿਸ ਵਕਤ ਸਨੈਚਿੰਗ ਕਰਦੇ ਨੇ ਲੋਕ ਜਾਂ ਜਿਹੜੀ ਵੀ ਵਿਚਾਰੀ ਵਿਮਨ ਕੋ ਟਾਰਗੇਟ ਕਰਦੇ ਨੇ ਜਾਂ ਓਲਡ ਏਜ ਨੂੰ, ਉਨ ਸਾਰੋਂ ਦੀ ਅਸੀਂ ਚੈਕਿੰਗ ਕਰ ਰਹੇ ਨੇ। ਤੇ ਜਿਹੜੇ ਚਲਾਨ ਹੈ, ਹਰ ਦਿਨ ਐਵਰੇਜ 200 ਚਲਾਨ, ਟ੍ਰੈਫਿਕ ਚਲਾਨ ਪੁਲਿਸ ਵੱਲੋਂ ਕੀਤੇ ਜਾ ਰਹੇ ਹੈ, ਜਿਸ ਮੇਂ ਮੈਕਸਿਮਮ ਜਿਹੜੇ ਇਹ ਟੂ ਵੀਲਰ ਤੇ ਬਾਈਕ ਵਾਲੇ ਸ਼ਰਾਰਤੀ ਅਨਸਰ, ਉਹਨਾਂ ਦੇ ਉੱਪਰ ਹੀ ਅਸੀਂ ਉਹ ਕਰ ਰਹੇ ਨੇ, ਕੱਸ ਰਹੇ ਨੇ ਜੀ ਸ਼ਿਕੰਜਾ।